ਪ੍ਰਤਾਪ ਸਿੰਘ ਬਾਜਵਾ ਨਵਾਂ ਦਾਅਵਾ ਠੋਕੀ ਜਾਂਦੇ ਆ, ਕਹਿੰਦੇ 32 MLA ਸਾਡੇ ਸੰਪਰਕ 'ਚ ਨੇ।
ਤੇ ਫਿਰ ਲੈ ਜਾਣ ਜੀ, ਉਡੀਕੀ ਕਿਹਨੂੰ ਜਾਂਦੇ ਆ? ਜੇ ਉਹਨਾਂ ਦੇ 32 MLA ਸੰਪਰਕ 'ਚ ਆ ਤਾਂ ਫਿਰ ਬਣ ਜਾਣ ਮੁੱਖ ਮੰਤਰੀ। ਨਾ ਸਾਡਾ ਕੋਈ ਬੰਦਾ ਛੱਡ ਕੇ ਅੱਜ ਜਾਵੇ ਜੀ, ਨਾ ਸਾਡਾ ਬੰਦਾ ਕੋਈ ਛੱਡ ਕੇ ਕੱਲ੍ਹ ਨੂੰ ਜਾਵੇ।
ਸੋ ਡਿੰਪੀ ਢਿੱਲੋਂ ਅੱਜ ਵਿਧਾਇਕ ਬਣ ਕੇ ਪਹਿਲੀ ਵਾਰ ਸੈਸ਼ਨ 'ਚੋਂ ਆਏ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਢਿੱਲੋਂ ਸਾਹਿਬ, ਕਿੱਦਾਂ ਦਾ ਜਿਹੜਾ ਅੱਜ ਪਹਿਲਾ ਦਿਨ ਰਿਹਾ ਤੇ ਕੀ ਜਿਹੜੇ ਅੱਗੇ ਮੁੱਦੇ ਜਿਹੜੇ ਆ ਆ ਸਕਦੇ ਆ?
ਹਾਂ ਭਾਈ ਸਾਹਿਬ, ਬੜੀ ਐਕਸਾਈਟਮੈਂਟ ਸੀ, ਪਹਿਲੀ ਵਾਰੀ ਆਇਆ ਜੀ, ਕਦੇ ਅੱਗੇ ਆਏ ਨਹੀਂ।
ਜੀ ਜੀ।
ਤੇ ਮੁੱਦੇ ਤਾਂ ਚਲੋ ਚੱਲੀ ਜਾਂਦੇ ਆ ਜੀ ਰੋਜ਼, ਜਿਹੜੇ ਆਪਣੇ ਰੂਟੀਨ ਵਾਲੇ ਆਪੋਜੀਸ਼ਨ ਉਠਾਉਂਦੀ ਹੁੰਦੀ ਹੈ ਜੀ। ਕੋਈ ਐਡਾ ਕੋਈ ਖਾਸ ਮੁੱਦਾ ਨਹੀਂ ਸੀ, ਆਮ ਨਾਰਮਲ ਹੀ ਸੀ ਰੂਟੀਨ ਵਾਲੇ ਮੁੱਦੇ ਜੀ।
ਅੱਜ ਕਿੱਦਾਂ ਦਾ ਮਹਿਸੂਸ ਹੋਇਆ ਤੇ ਜਿਵੇਂ ਲੋਕਾਂ ਨੇ ਪਾਵਰ ਦਿੱਤੀ ਆ ਤੇ ਹਾਲਾਤ ਤੁਸੀਂ ਜਿਹੜੇ ਆ ਅਕਸਰ ਚੋਣ ਰੈਲੀਆਂ 'ਚ ਚੁੱਕੇ, ਤਾਂ ਕੀ ਉਹੀ ਹੁਣ ਮੁੱਦੇ ਆ ਜਿਹੜੇ ਅੱਜ ਵਿਧਾਨ ਸਭਾ 'ਚ ਵੀ ਚੁੱਕੇ ਗਏ?
ਨਹੀਂ, ਮੁੱਦੇ ਮੈਨੂੰ ਚੱਕਣ ਦਾ ਸੀਐਮ ਸਾਹਿਬ ਨੇ ਮੌਕਾ ਹੀ ਨਹੀਂ ਦਿੱਤਾ ਭਾਈ ਸਾਹਿਬ। ਮੇਰੇ ਕੰਮ ਵੈਸੇ ਹੀ ਕਰੀ ਜਾਂਦੇ ਆ।
ਜੀ ਜੀ।
ਮੈਂ ਮੁੱਦੇ ਕਿਉਂ ਚੱਕੂੰਗਾ ਜੀ?
ਜੀ ਜੀ।
ਮੈਂ ਤਾਂ ਧੰਨਵਾਦ ਹੀ ਉਹਨਾਂ ਦਾ ਕਰਨ ਵਾਸਤੇ ਆਇਆ।
ਜੀ।
ਮੇਰੇ ਕੰਮ ਹੋ ਹੀ ਜਾਂਦੇ ਆ ਜੀ ਔਰ ਬਾਖੂਬ ਕਰਾ ਰਹੇ ਆ। ਮੈਂ ਤਾਂ ਜਿਹੜਾ ਕੰਮ ਕਹਿੰਦਾ ਮਿੰਟ ਦੋ ਲੱਗਦੇ ਆ।
ਜੀ, ਤਾਂ ਉੱਥੇ ਜੇਕਰ ਦੇਖਿਆ ਜਾਵੇ ਤਾਂ ਅੱਗੇ ਕਿਵੇਂ ਦੇਖਦੇ ਹੋ, ਅੱਗੇ ਜਿਵੇਂ ਹੁਣ ਅਗਲੀ ਜਿਹੜੀ ਰਣਨੀਤੀ ਆ ਕਿੱਦਾਂ ਦੀ ਤਿਆਰ ਹੋ ਰਹੀ ਆ ਪੰਜਾਬ ਦੇ ਵਿਕਾਸ ਨੂੰ ਲੈ ਕੇ, ਸਰਪੰਚਾਂ ਨਵੀਂ ਚੋਣ ਹੋਈ ਆ ਸਰਪੰਚਾਂ ਦੀ, ਸਰਪੰਚਾਂ ਦੇ ਪਿੰਡਾਂ ਦੇ ਵਿਕਾਸ ਨੂੰ ਲੈ ਕੇ ਜੀ?
ਸਰ, ਸਾਡੀ ਪੂਰੀ ਪਾਰਟੀ ਦੀ ਇੱਕ ਸੰਗਠਨ ਆ ਸਾਡੀ ਪਾਰਟੀ ਦਾ, ਉਹ ਸਾਨੂੰ ਗਾਈਡ ਕਰਦੇ ਆ ਵੀ ਤੁਸੀਂ ਕਿਵੇਂ ਚੱਲਣਾ। ਫਿਰ ਉਹਨਾਂ ਦੇ ਅਕੋਰਡਿੰਗ ਅਸੀਂ ਉਸ ਹਿਸਾਬ ਨਾਲ ਆਪੋ ਆਪਣੇ ਹਲਕਿਆਂ ਦੇ ਵਿੱਚ ਕੰਮ ਕਰਦੇ ਆ ਅਕੋਰਡਿੰਗ ਟੂ the party.
ਜੀ ਜੀ।
ਤੇ ਉਵੇਂ ਹੁਣ ਇਹਨਾਂ ਇਸ ਸੈਸ਼ਨ ਤੋਂ ਬਾਅਦ ਫਿਰ ਦੁਬਾਰਾ ਮੈਨੂੰ ਲੱਗਦਾ ਮੀਟਿੰਗ ਕਰਨਗੇ, ਉਹ ਜਿਵੇਂ ਗਾਈਡ ਕਰਨਗੇ ਉਵੇਂ ਚੱਲਾਂਗੇ ਜੀ, ਕੋਈ ਦਿੱਕਤ ਨਹੀਂ।
ਜੀ।
ਹਾਂ, ਵੈਸੇ ਠੀਕ ਆ, ਗੁੱਡ।
ਵਿਰੋਧੀ ਧਿਰ ਦਾ ਕਿਵੇਂ ਰੋਲ ਦੇਖਿਆ ਜੀ? ਵਿਰੋਧੀ ਧਿਰ ਉਸ ਤਰੀਕੇ ਨਾਲ ਮੁੱਦੇ ਚੁੱਕ ਪਾਈ ਆ ਜਿਵੇਂ ਚੁੱਕਣੇ ਚਾਹੀਦੇ ਸੀ, ਜਾਂ ਜਿਵੇਂ ਤੁਸੀਂ ਪਹਿਲਾਂ ਜਿਹੜੇ ਆ ਕੋਸ਼ਿਸ਼ ਕਰਦੇ ਸੀ ਵੀ ਇਹ ਗੱਲਾਂ ਹੋਣੀਆਂ ਚਾਹੀਦੀਆਂ?
ਵਿਰੋਧੀ ਧਿਰ ਕੋਲੇ ਕੋਈ ਗੱਲ ਹੀ ਨਹੀਂ ਸੀ ਮੁੱਦਾ ਚੱਕਣ ਵਾਲੀ ਜੀ। ਉਹ ਵਿਚਾਰੇ ਚੱਕਦੇ ਕੀ, ਇਸੇ ਕਰਕੇ ਚੱਕ ਨਹੀਂ ਸਕੇ। ਕੋਈ ਐਕਚੁਅਲੀ ਕੋਈ ਵੱਡਾ ਮੁੱਦਾ ਹੈ ਹੀ ਨਹੀਂ ਸੀ ਜੀ ਜਿਹੜਾ ਚੱਕਦੇ।
ਜੀ।
ਹਾਂ, ਮੌਕਾ ਹੀ ਨਹੀਂ ਦਿੱਤਾ ਸਾਡੀ ਸਰਕਾਰ ਨੇ ਵੀ ਕੋਈ ਵੀ ਮੁੱਦਾ ਚੱਕ ਲੈਣ।
ਇੱਕ ਪਾਸੇ ਤੁਸੀਂ ਜਿਹੜੇ ਆ ਪਾਰਟੀ ਛੱਡ ਕੇ ਆਏ, ਪਾਰਟੀ 'ਚ ਸ਼ਾਮਲ ਹੋਏ, ਵਿਧਾਇਕ ਬਣੇ, ਤਾਂ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਨਵਾਂ ਦਾਅਵਾ ਠੋਕੀ ਜਾਂਦੇ ਆ, ਕਹਿੰਦੇ 32 MLA ਸਾਡੇ ਸੰਪਰਕ 'ਚ ਨੇ। ਕਿੰਨਾ ਕੁ ਦਮ ਹੈ ਇਸ ਗੱਲ 'ਚ?
ਤੇ ਫਿਰ ਲੈ ਜਾਣ ਜੀ, ਉਡੀਕੀ ਕਿਹਨੂੰ ਜਾਂਦੇ ਆ? ਜੇ ਉਹਨਾਂ ਦੇ 32 MLA ਸੰਪਰਕ 'ਚ ਆ ਤਾਂ ਫਿਰ ਬਣ ਜਾਣ ਮੁੱਖ ਮੰਤਰੀ। ਕਿਹਨੂੰ ਵੇਟ ਕਰੀ ਜਾਂਦੇ ਆ? ਇਹ ਐਵੇਂ ਸਾਡੀ ਪਾਰਟੀ ਦੇ ਵਿੱਚ ਇੱਕ ਭੰਬਲ ਭੂਸਾ ਕ੍ਰੀਏਟ ਕਰਦੇ ਆ ਬਾਜਵਾ ਸਾਹਿਬ ਵੀ ਇਹ ਆਪ ਇੱਕ ਇੱਕ ਦੂਜੇ ਤੇ ਡਾਊਟ ਕਰੀ ਜਾਣ ਵੀ ਆਹ ਹੈਗਾ, ਉਹ ਹੈਗਾ, ਉਹ ਹੈਗਾ। ਨਾ ਸਾਡਾ ਕੋਈ ਬੰਦਾ ਛੱਡ ਕੇ ਅੱਜ ਜਾਵੇ ਜੀ, ਨਾ ਸਾਡਾ ਬੰਦਾ ਕੋਈ ਛੱਡ ਕੇ ਕੱਲ੍ਹ ਨੂੰ ਜਾਵੇ।
ਅਸੀਂ ਸਾਰੇ we are very much satisfied with our party work, party leaders. ਅਸੀਂ ਬਾਗੋ ਬਾਗ ਹਾਂ ਤੇ 2 ਸਾਲ ਸਾਡੀ ਪਾਰਟੀ ਦੇ ਐਸ ਟੈਨਿਓਰ ਦੇ ਪਏ ਆ। ਪੂਰੇ ਵਧੀਆ ਲੋਕਾਂ ਦੀ ਸੇਵਾ ਕਰਕੇ ਅਸੀਂ 2 ਸਾਲ ਟਪਾਵਾਂਗੇ। ਜੋ ਵਾਅਦੇ ਕੀਤੇ ਆ ਸਾਰੇ ਪੂਰੇ ਕਰਾਂਗੇ। ਇਹ ਐਵੇਂ ਸਿਰਫ ਵਿਰੋਧੀਆਂ ਦੀਆਂ ਗੱਲਾਂ ਵੀ ਸਾਡੇ ਇੰਨੇ ਸੰਪਰਕ ਚ ਆ ਗਏ, ਓਨੇ ਸੰਪਰਕ ਚ ਆ ਗਏ, ਸਿਰਫ ਸਾਡੀ ਮਤਲਬ ਕਿ ਸਾਨੂੰ ਭੰਬਲ ਭੂਸੇ ਪਾਉਣਾ।
ਇੱਕ ਲਾਸਟ ਸਵਾਲ ਹੈ ਕਿ ਸੰਪਰਕ ਚ ਆਉਣ ਨਾਲ ਜਾਂ ਗੱਲਾਂ ਕਰਨ ਨਾਲ ਕੁਝ ਪੰਜਾਬ ਨੂੰ ਮਿਲਣ ਵਾਲਾ ਇਹਨਾਂ ਗੱਲਾਂ ਤੋਂ?
ਕੁਝ ਵੀ ਨਹੀਂ ਮਿਲਣਾ ਜੀ। ਇਹ ਤਾਂ ਸਾਡੀ ਵਿਦਇਨ ਦਾ ਪਾਰਟੀ ਇਹ ਆਪਣਾ ਫ੍ਰਿਕਸ਼ਨ ਕ੍ਰੀਏਟ ਕਰਦੇ ਆ ਬਾਜਵਾ ਸਾਹਿਬ, ਹੋਰ ਨਹੀਂ ਕੋਈ ਗੱਲਬਾਤ। ਇਹਨਾਂ ਗੱਲਾਂ 'ਚ ਬਾਈ ਜੀ ਪੰਜਾਬ ਨੂੰ ਕੀ ਮਿਲਣਾ? ਇਹ ਤਾਂ ਸਾਨੂੰ ਪਾੜਦੇ ਆ, ਜਿਹੜੇ ਕਿ ਅਸੀਂ ਪਾੜਦੇ ਨਹੀਂ। ਅਸੀਂ ਜਮਾਂ ਐਨ ਇਕੱਠੇ ਆ ਜੀ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਡਿੰਪੀ ਢਿੱਲੋਂ, ਜਿਨ੍ਹਾਂ ਨੇ ਕਿਹਾ ਹੈ ਕਿ ਅੱਜ ਵਧੀਆ ਐਕਸਪੀਰੀਅੰਸ ਸੀਗਾ ਤੇ ਪਹਿਲੀ ਵਾਰ ਵਿਧਾਇਕ ਚੁਣੇ ਤੇ ਪਹਿਲੀ ਵਾਰ ਉਹਨਾਂ ਨੇ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ ਉਹ ਅੱਜ ਜਿਹੜਾ ਆਪ ਅੱਖੀ ਦੇਖਿਆ ਤੇ ਉਸ ਨੂੰ ਦੇਖਿਆ ਕਿ ਕਿਸ ਤਰੀਕੇ ਨਾਲ ਕਾਰਗੁਜ਼ਾਰੀ ਚੱਲਦੀ ਹੈ ਤੇ ਉਹਨਾਂ ਨੇ ਉਮੀਦ ਜਗਾਈ ਹੈ ਕਿ ਆਉਣ ਵਾਲੇ ਦਿਨਾਂ 'ਚ ਵੀ ਚੰਗਾ ਕਰਨਗੇ ਤੇ ਭਲਕੇ ਜਿਹੜਾ ਸੈਸ਼ਨ ਆ ਉਸ 'ਚ ਕੀ ਕੁਝ ਰਹੇਗਾ ਉਹ ਵੀ ਆਉਣ ਵਾਲਾ ਸਮਾਂ ਦੱਸੇਗਾ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਮਠੋਈ, NRI TV, Chandigarh.